ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਆ ਜੀ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮੇਰਾ ਨਾਮ ਹੈ ਜੀ ਗੈਰੀ, ਮੈਂ GERMAN ਦੇ ਸ਼ਹਿਰ ਫਰੈਂਕਫਰਟ ਤੋਂ ਆ ਤੇ ਇਹ ਮੇਰੀ ਪਹਿਲੀ ਵੀਡੀਓ ਆ। ਇਸ ਵਿੱਚ ਮੈਂ ਆਪਣੀ ਡੇਲੀ ਰੂਟੀਨ ਬਾਰੇ ਦੱਸੂੰਗਾ ਤੁਹਾਨੂੰ। ਤੇ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਰੇ ਜਾਣੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਨਵੀਂ ਵੀਡੀਓਜ਼ ਨੂੰ ਦੇਖ ਸਕੋ। ਤੇ ਆਜੋ ਚੱਲਦੇ ਹਾਂ। ਸੋ ਵਰਕਆਊਟ ਹੋ ਗਿਆ ਫਿਨਿਸ਼, ਆਪਾਂ ਚੱਲਦੇ ਹਾਂ ਡਿਫਾਲਟਰ ਵੱਲ। ਉਹ ਸੀ ਚਿੱਟੀ ਡਿਫਾਲਟਰ। ਡਿਫਾਲਟਰ ਮੈਂ ਇਹਨੂੰ ਤਾਂ ਕਹਿੰਦਾ ਕਿਉਂਕਿ ਜਿਹੜੀ ਇਹ 'ਤੇ ਮੋਡੀਫਿਕੇਸ਼ਨ ਕੀਤੀ ਹੋਈ ਆ, ਆਹ ਫਰੰਟ ਬੰਪਰ ਤੇ ਸਾਈਡਸ ਤੇ, ਇਹ ILLEGAL ਹੈ ਇੱਥੇ GERMAN ਦੇ ਵਿੱਚ। ਫਰੰਟ ਬੰਪਰ ਤੇ ਆਪਾਂ ਫਰੰਟ ਲਿਪ ਲਾਈ ਹੋਈ ਆ, ਸਾਈਡ ਤੇ ਸਾਈਡ ਸਕਰਟਸ ਲਾਈਆਂ ਹੋਈਆਂ ਨੇ ਤੇ ਇੱਕ ਬੈਕ ਬੰਪਰ ਤੇ ਡਿਫਿਊਜ਼ਰ ਲਾਇਆ ਹੋਇਆ। ਤੇ ਜਰਮਨੀ ਵਿੱਚ ਇਹ ਚੀਜ਼ਾਂ ਅਲਾਊਡ ਨਹੀਂ ਹੈਗੀਆਂ, ILLEGAL ਨੇ। ਤੇ ਜੇ ਪੁਲਿਸ ਵਾਲੇ ਗੱਡੀ ਰੋਕਦੇ ਨੇ ਤੇ ਹੋ ਸਕਦਾ ਗੱਡੀ ਉਹ ਬੌਂਡ ਕਰ ਦੇਣ ਜਾਂ ਫਿਰ ਤੁਹਾਨੂੰ ਫਾਈਨ ਕਰਨ। ਤੇ ਤਾਂ ਇਸ ਕਰਕੇ ਮੈਂ ਇਹ ਗੱਡੀ ਨੂੰ ਡਿਫਾਲਟਰ ਕਹਿੰਦਾ। ਜਿਮ ਤੋਂ ਬਾਅਦ ਹੁਣ ਟਾਈਮ ਹੋ ਗਿਆ ਆਪਣਾ ਪੋਸਟ ਵਰਕਆਊਟ ਮੀਲ ਦਾ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਆਪਣੀ ਪੋਸਟ ਵਰਕਆਊਟ ਡਰਿੰਕ। ਇਹਦੇ ਵਿੱਚ ਮੈਂ ਪਾਇਆ ਹੋਇਆ ਪੀਨਟਸ ਪਾਏ ਹੋਏ ਨੇ, ਓਟਸ ਪਾਏ ਹੋਏ ਆ, ਇੱਕ ਬਨਾਨਾ ਪਾਇਆ ਤੇ ਲੋ ਫੈਟ ਮਿਲਕ ਪਾਇਆ ਹੋਇਆ, ਜੋ ਕਿ ਗੇਨਿੰਗ ਲਈ ਬਹੁਤ ਵਧੀਆ। ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਘਰ ਨੂੰ ਤੇ ਖਾਂਦੇ ਹਾਂ ਆਪਣੀ ਪੋਸਟ ਵਰਕਆਊਟ ਮੀਲ। ਮਿਲਦੇ ਆ ਤੁਹਾਨੂੰ ਜਲਦੀ। ਇਹ ਸੀ ਅੱਜ ਦੀ ਪੋਸਟ ਵਰਕਆਊਟ ਮੀਲ। ਆਪਣੀ ਪੋਸਟ ਵਰਕਆਊਟ ਮੀਲ ਤੋਂ ਬਾਅਦ ਹੁਣ ਟਾਈਮ ਹੋ ਗਿਆ ਜੌਬ ਤੇ ਜਾਣ ਦਾ। ਤੇ ਡਿਫਾਲਟਰ ਖੜੀ ਆ ਇੱਥੇ, ਰੱਖਦੇ ਆ ਇਹਦੇ ਵਿੱਚ ਬੈਗ। ਉਹ ਰਹੀ ਸਾਹਮਣੇ DHL। ਤੇ ਗੱਡੀ ਲਾਈਏ ਆਪਾਂ ਪਾਰਕਿੰਗ ਤੇ ਇੱਥੇ। ਕਾਰਡ ਮਾਰਨਾ ਪੈਣਾ, ਕਿੱਥੇ ਗਿਆ ਕਾਰਡ? ਉਹ ਹੋ ਗਿਆ ਬੈਰੀਅਰ ਓਪਨ। ਮੈਂ ਪਾਰਕਿੰਗ ਥੋੜ੍ਹੀ ਇੱਦਾਂ ਦੀ ਜਗ੍ਹਾ ਤੇ ਖੜਾਉਣਾ ਹੁੰਦਾ ਜਿੱਥੇ ਨਾਲ ਗੱਡੀ ਕੋਈ ਟੱਚ ਨਾ ਕਰੇ ਡੋਰ ਖੋਲ੍ਹਣ ਵੇਲੇ, ਕਿਉਂਕਿ ਲੋਕੀ ਕੇਅਰ ਨਹੀਂ ਕਰਦੇ ਹੈਗੇ, ਡੋਰ ਖੋਲ੍ਹਦੇ ਆ, ਦੜਮ ਦੇਣੇ ਨਾਲ ਮਾਰਦੇ ਆ ਗੱਡੀ ਤੇ। ਤੇ ਪਾਰਕਿੰਗ ਮਿਲ ਗਈ ਆਪਾਂ ਨੂੰ ਇੱਥੇ।
ਹੋਈਏ ਰੈਡੀ, ਸੇਫਟੀ ਸ਼ੂਜ਼ ਪਾਈਏ ਤੇ ਸੇਫਟੀ ਵੈਸਟ ਤੇ ਚੱਲਦੇ ਹਾਂ ਕੰਮ ਤੇ। ਸੋ ਆਪਾਂ ਆ ਗਏ ਹਾਂ ਟਰੱਕ ਦੇ ਵਿੱਚ। ਆਪਣਾ ਰੂਟ ਸਟਾਰਟ ਇੱਥੋਂ ਹੋਣਾ ਓਬਰਹਾਊਸਨ ਤੋਂ ਤੇ ਆਪਾਂ ਜਾਣਾ ਫਰੈਂਕਫਰਟ। ਪਹਿਲਾਂ ਆਪਾਂ ਪਾ ਲਈਏ ਕਾਰਡ। ਇਹ ਕਾਰਡ ਟਰੱਕ ਦੇ ਵਿੱਚ ਪੈਣਾ। ਇਹ ਸਾਰਾ ਇਹਦੇ ਵਿੱਚ ਡਰਾਈਵਿੰਗ ਟਾਈਮ, ਬ੍ਰੇਕ ਸਭ ਕੁਝ ਰਿਕਾਰਡ ਹੁੰਦਾ, ਤੁਸੀਂ ਕਿੰਨੇ ਟਾਈਮ ਟਰੱਕ ਚਲਾਉਂਦੇ ਹੋ, ਐਵਰੀਥਿੰਗ। ਨਾਮ ਆ ਗਿਆ, last withdrawal, okay, entry edition, yes. ਇਹ ਕੱਲ੍ਹ ਦਾ ਬ੍ਰੇਕ ਟਾਈਮ ਵੀ ਇੰਨੇ ਵਜੇ ਆਪਾਂ ਕਾਰਡ ਕੱਢਿਆ ਸੀ ਲਾਸਟ ਟਾਈਮ, ਬ੍ਰੇਕ ਮੋਡ 'ਤੇ ਸੀਗਾ। Okay, D Deutschland, Germany, confirm entry, yes. ਤੇ ਇਹਨੂੰ ਲਾ ਦਾਂਗੇ ਆਪਾਂ ਵਰਕ ਮੋਡ 'ਤੇ। 15 ਮਿੰਟ ਆਪਾਂ ਚੈੱਕ ਕਰਨਾ ਟਰੱਕ ਸਾਰਾ ਕੁਝ ਸਹੀ ਆ। ਤੇ ਜਦ ਤੱਕ ਆਪਾਂ ਕਰਦੇ ਹਾਂ ਸਕੈਨ ਕਰ ਲੈਂਦੇ ਹਾਂ ਆਪਾਂ ਰੂਟ ਨੂੰ। ਇੱਕ ਚੀਜ਼ ਹੋਰ, ਜਦੋਂ ਵੀ ਆਪਾਂ ਨੂੰ ਰੂਟ ਮਿਲਦਾ ਤੇ ਸਟਾਰਟ ਕਰਨ ਤੋਂ ਪਹਿਲਾਂ ਜ਼ਰੂਰ ਕਲੀਨ ਕਰੋ ਸਟੀਅਰਿੰਗ, ਗੇਅਰ, ਐਵਰੀਥਿੰਗ, ਕਿਉਂਕਿ ਪਤਾ ਨਹੀਂ ਕਿਹਨੇ ਕਿਹਨੇ ਯੂਜ਼ ਕੀਤਾ ਹੁੰਦਾ ਟਰੱਕ ਪਹਿਲਾਂ ਤੇ ਕਿੱਦਾਂ ਦੇ ਹੱਥ ਲਾਏ ਹੁੰਦੇ ਨੇ ਉਹਨਾਂ ਨੇ, ਸਾਫ਼ ਕਰਦੇ ਨੇ ਜਾਂ ਨਹੀਂ। ਸੋ ਇਨਫੈਕਸ਼ਨ ਤੋਂ ਬਚਣ ਲਈ ਇਹ ਕਰਨਾ ਜ਼ਰੂਰੀ ਹੈ। ਮੈਂ ਤਾਂ ਕਰਦਾ, ਬਾਕੀਆਂ ਦਾ ਪਤਾ ਨਹੀਂ, ਮੈਨੂੰ ਇਹ ਸਹੀ ਲੱਗਦਾ। ਤੇ ਬਾਕੀ ਅੱਜ ਲੋਡ ਹੈਗੇ ਨੇ ਆਪਣੇ ਕੋਲ 3 ਲੋਡ ਨੇ, ਫਰੈਂਕਫਰਟ ਤੋਂ ਚੱਕਣੇ ਆ ਆਪਾਂ। ਇਹ ਵਾਲਾ ਰੂਟ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਬਹੁਤਾ, ਕਿਉਂਕਿ ਇਹਦੇ ਵਿੱਚ 3 ਵਾਰ ਲੋਡ ਚੱਕਣਾ, ਫਿਰ ਇੱਥੇ ਲਿਆ ਕੇ ਰੱਖਣਾ ਤੇ ਟਾਈਮ ਬਹੁਤ ਵੇਸਟ ਹੁੰਦਾ ਵਾ ਇਹਦੇ ਵਿੱਚ। ਇਹ ਰੂਟ ਦੇ ਨੰਬਰ ਹੁੰਦੇ ਨੇ, ਇਹ ਹੈਗਾ 32 ਨੰਬਰ ਰੂਟ ਤੇ ਜਿਹੜਾ ਮੈਂ ਜ਼ਿਆਦਾ ਲਾਈਕ ਕਰਦਾ ਰੂਟ ਉਹ ਹੈਗਾ 14 ਨੰਬਰ। ਉਹਦੇ ਵਿੱਚ ਇੱਕ ਤਾਂ 5 ਘੰਟੇ ਦਾ ਰੂਟ ਆ ਤੁਹਾਡਾ ਤੇ ਤੁਸੀਂ ਇੱਥੋਂ ਲੈ ਕੇ ਜਾਣਾ 90 ਕਿਲੋਮੀਟਰ ਲੈ ਕੇ ਜਾਣਾ ਵਾ ਫਰੈਂਕਫਰਟ ਤੋਂ, ਖਾਲੀ ਖਾਲੀ ਕੰਟੇਨਰ 2 ਲੈ ਕੇ ਜਾਣੇ ਨੇ ਤੇ ਉੱਥੇ ਜਾ ਕੇ ਬਸ ਦਰਵਾਜ਼ੇ 'ਤੇ ਤੁਸੀਂ ਬੈਕ ਕਰਕੇ ਟਰੱਕ ਲਾ ਕੇ ਬੈਠ ਜਾਣਾ। 2-2.5 ਘੰਟੇ ਤੁਸੀਂ ਬੈਠੇ ਰਹੋ ਆਪਣਾ, ਉਹਨਾਂ ਨੇ ਆਪੇ ਲੋਡ ਕਰਨਾ ਵਾ। ਜਦੋਂ ਲੋਡ ਹੋ ਗਿਆ ਉਹਨਾਂ ਨੇ ਤੁਹਾਨੂੰ ਦੱਸ ਦੇਣਾ ਵਾ ਵੀ ਲੋਡ ਹੋ ਗਿਆ, ਸਾਈਨ ਕਰੋ ਤੇ ਆਪਣਾ ਰੂਟ ਲੈ ਕੇ ਵਾਪਸ ਆ ਜਾਓ, ਇੱਥੇ ਕੰਟੇਨਰ ਲਾਓ ਤੇ ਛੁੱਟੀ।
ਉਹ ਰੂਟ ਮੈਨੂੰ ਜ਼ਿਆਦਾ ਵਧੀਆ ਲੱਗਦਾ, ਪਰ ਇਹ ਰੂਟ ਹਰੇਕ ਹਫਤੇ ਚੇਂਜ ਹੁੰਦੇ ਨੇ। ਹੁਣ ਆਹ ਹਫਤਾ ਮੇਰੇ ਕੋਲ 32 ਨੰਬਰ ਆ, ਅਗਲੇ ਹਫਤੇ ਮੇਰੇ ਕੋਲ 33 ਨੰਬਰ ਆਊਗਾ। ਉਹਦੀ ਟਾਈਮਿੰਗ ਹੋਊਗੀ ਸਵੇਰ ਦੀ, ਅਤੇ ਸਵੇਰੇ ਰੂਟ ਉਹ ਸਟਾਰਟ ਕਰਨਾ ਵਾ, ਮੈਂ 6 ਵਜੇ ਸਟਾਰਟ ਕਰਨਾ ਅਤੇ ਮੇਰਾ ਰੂਟ ਉਹ ਮੁੱਕ ਜਿਆ ਕਰਨਾ 11 ਵਜੇ, 11:30, 12 ਕੁ ਵਜੇ ਘਰੇ। ਠੀਕ ਆ, ਰੂਟ ਵਧੀਆ ਨੇ ਇਹਨਾਂ ਦੇ, ਜ਼ਿਆਦਾ ਸਟ੍ਰੈਸ ਨਹੀਂ ਹੈਗਾ ਇਹ ਕੰਮ ਦੇ ਵਿੱਚ। ਅਤੇ ਟਾਈਮ ਕਿੰਨਾ ਹੋ ਗਿਆ? 10 ਮਿੰਟ ਹੋਏ, ਹਜੇ 5 ਮਿੰਟ ਪਏ ਆ। 15 ਮਿੰਟ ਇਹ ਤੁਹਾਡੇ ਡੇਲੀ ਚੈੱਕ ਦੇ ਜ਼ਰੂਰੀ ਨੇ। ਇਹ ਤੋਂ ਪਹਿਲਾਂ ਤੁਸੀਂ ਟਰੱਕ ਤੋਰ ਨਹੀਂ ਸਕਦੇ ਹੈਗੇ। ਇਹ ਸਭ ਕੁਝ ਰਿਕਾਰਡ ਹੋ ਰਿਹਾ ਤੁਹਾਡੇ ਟਾਕੋਗ੍ਰਾਫ ਦੇ ਵਿੱਚ, ਅਤੇ ਸੋ ਇਹ ਜ਼ਰੂਰੀ ਆ। ਮੈਂ ਵੀ ਇਹ ਕੰਮ 'ਚ ਨਵਾਂ ਨਵਾਂ ਹੀ ਆਇਆ ਵਾਂ, ਮੈਨੂੰ ਵੀ ਬਹੁਤਾ ਪਤਾ ਨਹੀਂ ਹੈਗਾ, ਪਰ ਜਿੰਨਾ ਕੁ ਪਤਾ ਉਨਾ ਕੁ ਤੁਹਾਨੂੰ ਦੱਸੀ ਜਾਂਦੇ ਹਾਂ। ਮੈਨੂੰ ਇਹ ਲਾਈਨ ਦੇ ਵਿੱਚ 4 ਜਾਂ 5 ਕੁ ਮਹੀਨੇ ਹੋਏ ਆ। ਮੈਂ ਫਰਵਰੀ ਵਿੱਚ ਸਟਾਰਟ ਕੀਤਾ ਸੀਗਾ DHL ਦੇ ਵਿੱਚ ਟਰੱਕ ਚਲਾਉਣਾ, ਅਤੇ ਮੈਨੂੰ ਵਧੀਆ ਲੱਗਦੀ ਹੈ ਇਹ ਜੋਬ। ਹੋਰ ਮੈਂ ਇਹ ਜੋਬ ਬਾਰੇ ਕੀ ਕਹਾਂ, ਮੈਨੂੰ ਪਸੰਦ ਆ ਡਰਾਈਵਿੰਗ ਕਰਨੀ, ਮੈਨੂੰ ਵਧੀਆ ਲੱਗਦੀ ਆ। GERMAN ਦੀ ਸੜਕਾਂ 'ਤੇ ਖੁੱਲ੍ਹੀਆਂ ਸੜਕਾਂ ਨੇ, ਇੱਥੇ ਦੇ ਲੋਕਾਂ ਨੂੰ ਡਰਾਈਵਿੰਗ ਕਰਨੀ ਆਉਂਦੀ ਆ। ਇਹ ਨਹੀਂ ਵੀ ਕੋਈ ਤੁਸੀਂ ਸਿੱਧੇ ਜਾ ਰਹੇ ਹੋ, ਉੱਧਰੋਂ ਲਿਆ ਕੇ ਬਿਨਾਂ ਇੰਡੀਕੇਟਰ ਦਿੱਤੇ ਤੁਹਾਡੇ ਵਿੱਚ ਮਾਰੇ ਕੋਈ। ਰੂਲ ਨੇ ਇੱਥੇ, ਬਹੁਤ ਜ਼ਿਆਦਾ ਸਟ੍ਰਿਕਟ ਰੂਲ ਨੇ। ਅਤੇ ਬਾਕੀ ਜਿਹੜੀ ਮੈਂ ਸਵੇਰੇ ਗੱਡੀ ਦੀ ਗੱਲ ਕੀਤੀ ਸੀਗੀ ਕਿ ਉਹਦੇ ਉੱਤੇ ਜਿਹੜੀ ਮੈਂ ਮੋਡੀਫਿਕੇਸ਼ਨ ਕੀਤੀ ਹੋਈ ਆ, ਉਹਦੇ ਬਾਰੇ ਮੈਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਦੱਸੂੰਗਾ ਵੀ ਮੈਂ ਉਹਨੂੰ ਲੀਗਲ ਕਰਨ ਲਈ ਮੈਂ ਕੀ ਕੀਤਾ, ਉਹਦਾ ਵੀ ਹੱਲ ਹੋ ਜਾਂਦਾ। ਅਤੇ ਉਹ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦੱਸੂੰਗਾ। ਉਹਦੇ ਵਿੱਚ ਅਗਲੀ ਵੀਡੀਓ ਜ਼ਰੂਰ ਦੇਖਿਓ ਮੇਰੀ, ਤੁਹਾਨੂੰ ਵੀ ਪਤਾ ਲੱਗ ਜੂ GERMAN ਵਿੱਚ ILLEGAL ਤੋਂ ਲੀਗਲ ਕੰਮ ਕਿਵੇਂ ਕੀਤਾ। ਅਤੇ ਚਲੋ ਕਰਦੇ ਹਾਂ ਆਪਾਂ ਆਪਣਾ ਰੂਟ ਸਟਾਰਟ, ਆਪਾਂ ਚੱਕਦੇ ਹਾਂ ਕੰਟੇਨਰ, ਮਿਲਦੇ ਤੁਹਾਨੂੰ। ਸੋ ਕੰਟੇਨਰ ਹੋ ਗਏ ਲੋਡ ਅਤੇ ਲੈਵਲ ਕਰ ਲਈਏ ਇਹਨਾਂ ਦਾ ਅਤੇ ਚੱਲੀਏ ਰੂਟ ਵੱਲ। ਲੈਵਲ ਹੋ ਰਹੇ ਨੇ ਕੰਟੇਨਰ ਵੀ। ਇਹ ਮੀਡੀਅਮ 'ਤੇ ਕਰ ਦੇਣਾ ਹੈ ਆਟੋਮੈਟਿਕ ਲੈਵਲ, ਜਿੰਨਾ ਲੈਵਲ ਚਾਹੀਦਾ ਵਾ ਉੱਥੇ ਇਹਨੇ ਆਟੋਮੈਟਿਕ ਟਿਕ ਜਾਣਾ। ਅਤੇ ਚਲੋ ਚੱਲਦੇ ਹਾਂ ਆਪਾਂ ਫਰੈਂਕਫਰਟ ਵੱਲ, ਮਿਲਦੇ ਹਾਂ ਜਲਦੀ ਤੁਹਾਨੂੰ।
ਲੋ ਜੀ, ਆਪਾਂ ਪਹੁੰਚ ਗਏ ਆ ਫਰੈਂਕਫਰਟ। ਆਪਾਂ ਲਾਉਣਾ ਹੁਣ ਟਰੱਕ ਇੱਥੇ ਪਾਰਕਿੰਗ ਤੇ। ਜਗ੍ਹਾ 5 ਨੰਬਰ ਤੇ ਤੇ 6 ਨੰਬਰ ਤੇ ਲਾ ਦੇਣਾ ਵਾ ਤੇ ਫਿਰ ਕਰਦੇ ਆ ਲੋਡ। ਸੋ ਟਰੱਕ ਹੋ ਗਿਆ ਲੋਡ ਤੇ ਚੱਕੀਏ ਆਪਾਂ ਹੁਣ ਆ ਟ੍ਰੇਲਰ ਤੇ ਚੱਲੀਏ ਆਪਣੇ ਫਿਲਿਆਲੇ ਓਬਰਹਾਊਸਨ ਤੇ ਉੱਥੇ ਜਾ ਕੇ ਆ ਕੰਟੇਨਰ ਲਾਹ ਕੇ ਨਵੇਂ ਖਾਲੀ ਕੰਟੇਨਰ ਚੱਕ ਲੈਣੇ ਆਪਾਂ। ਚਲੋ ਮਿਲਦੇ ਹਾਂ। ਇੱਥੇ ਹੁਣ ਇਹਨਾਂ ਨੂੰ ਦੱਸਣਾ ਪੈਣਾ ਵੀ ਆਪਣੇ ਕੋਲ ਕੀ ਹੈਗਾ ਲੋਡ ਦੇ ਵਿੱਚ ਤੇ ਆਪਾਂ ਨੂੰ ਜਗ੍ਹਾ ਦੱਸਣਗੇ ਕਿੱਥੇ ਰੱਖਣਾ ਵਾ ਤੇ ਨਵੇਂ ਕੰਟੇਨਰਾਂ ਦੀ ਜਗ੍ਹਾ ਵੀ ਦੱਸਣਗੇ ਆਪਾਂ ਨੂੰ। ਸੋ ਪੁੱਛਦੇ ਆ ਕੀ ਕਹਿੰਦੇ।
Hallo?
Ja, hallo, ich habe 12 Rolli auf Maschine und hinter lose Waren.
Ja,
Mit Rolli.
Gibst du mir Transportnummer bitte?
Ja, und ich will zwei Leerbrücken.
Ja, gibst du mir aber erstmal die Transportnummer ab.
Ah, okay, okay. Das ist 6060 002.
So, hinten war lose, ja?
Ja. Dankeschön. ਲੋ ਵੀ ਮਿੱਤਰੋ, ਮਿਲ ਗਈ ਆਪਾਂ ਨੂੰ ਜਗ੍ਹਾ ਕੰਟੇਨਰ ਰੱਖਣ ਦੀ ਤੇ ਚੱਕਣ ਵਾਲੀ ਵੀ ਜਗ੍ਹਾ ਮਿਲ ਗਈ। ਹਾਂਜੀ ਮਿੱਤਰੋ, ਦੇਖੋ ਹੈਗਾ ਨਾ ਪੂਰਾ ਸਿੱਧਾ, ਐਨ ਪੂਰਾ 0 0 ਆ। ਇਹਦੇ ਲਾਤੇ ਆਪਾਂ ਸਟੈਂਡ, ਹੁਣ ਕੰਟੇਨਰ ਰੱਖ ਦੇਣੇ ਨੇ ਇੱਥੇ। ਇਹ ਹੁਣ ਆਟੋਮੈਟਿਕ ਇਹਨੇ ਰੱਖਿਆ ਜਾਣਾ ਤੇ ਟਰੱਕ ਥੱਲੇ ਹੋ ਜੂਗੇ, ਫਿਰ ਆਪਾਂ ਟਰੱਕ ਨੂੰ ਤੇ ਟ੍ਰੇਲਰ ਨੂੰ ਕੱਢ ਲੈਣਾ ਬਾਹਰ ਤੇ ਚੱਲਦੇ ਆਂ ਫਿਰ ਨਵੇਂ ਕੰਟੇਨਰ ਦੀ ਤਰਫ। ਲੋ ਮਿੱਤਰੋ, 147 BC ਆ ਖੜੇ ਆਪਣੇ ਦੋ ਖਾਲੀ ਕੰਟੇਨਰ। ਹੁਣ ਆਪਾਂ ਇਹ ਚੱਕਾਂਗੇ, ਚੱਕ ਕੇ ਫਿਰ ਨਿਕਲਦੇ ਆਂ ਆਪਾਂ ਫਰੈਂਕਫਰਟ ਵੱਲ। ਸੋ ਆਪਾਂ ਕਰ ਲਏ ਆ ਕੰਟੇਨਰ ਲੋਡ ਤੇ ਟਾਈਮ ਹੋਇਆ ਹੁਣ 4 ਵਜੇ ਨੇ ਤੇ ਪਰ ਆਪਣਾ ਤੁਰਨ ਦਾ ਟਾਈਮ ਹੈਗਾ 5 ਵਜੇ, ਘੰਟਾ ਪਿਆ ਆਪਣੇ ਕੋਲੇ। ਜਦ ਤੱਕ ਆਪਾਂ ਪੀਂਦੇ ਹਾਂ ਸੋਇਆ ਮਿਲਕ। ਦੇਖਦੇ ਹਾਂ ਜਾ ਕੇ ਉੱਥੇ ਰਸ਼ ਨਾ ਹੋਵੇ ਤੇ ਟਰੋਲੀਆਂ ਵੀ ਹੋਣ। 24 ਟਰੋਲੀਆਂ ਚਾਹੀਦੀਆਂ ਨੇ ਆਪਾਂ ਨੂੰ ਲੋਡਿੰਗ ਲਈ। ਜੇ ਘੱਟ ਹੋਈਆਂ ਫਿਰ ਵੇਟ ਕਰਨੀ ਪੈਂਦੀ ਆ।
ਸੋ ਜਾ ਕੇ ਦੇਖਦੇ ਹਾਂ ਕੀ ਬਣਦਾ। ਹਾਂਜੀ, ਲੋ ਵੀ ਲੋਡ ਮਿਲ ਗਿਆ ਆਪਾਂ ਨੂੰ, ਆਪਾਂ ਰੈਡੀ ਆ। ਹੁਣ ਚੱਲੀਏ ਓਬਰਹਾਊਸਨ ਨੂੰ ਤੇ ਕੰਟੇਨਰ ਉੱਥੇ ਲਾਈਏ ਤੇ ਕਰੀਏ ਜੌਬ ਫਿਨਿਸ਼। ਲਓ ਜੀ, ਪਹੁੰਚ ਗਏ ਆਪਾਂ ਓਬਰਹਾਊਸਨ ਤੇ ਆਪਾਂ ਨੂੰ ਨੰਬਰ ਮਿਲ ਗਿਆ 138 BC। ਉੱਥੇ ਲਾਈਏ ਆਪਾਂ ਕੰਟੇਨਰ। ਆਹ ਲਾਸਟ ਵਾਲਾ ਹੀ ਲੱਗਦਾ ਹੈ, 138 BC। ਇੱਕੋ ਵਾਰ 'ਚ ਸਿੱਧਾ ਲੱਗ ਗਿਆ। ਆ ਜਾਓ, ਚਲੋ ਦੇਖਦੇ ਹਾਂ। ਲਓ ਜੀ, ਸਾਰੇ ਸਟੈਂਡ ਲੱਗ ਗਏ। ਹੁਣ ਇਹਨੂੰ ਕਰ ਦਈਏ ਲੈਵਲ। ਇਹਦਾ ਆਟੋਮੈਟਿਕ ਲੈਵਲ ਡਾਊਨ ਹੋ ਜਾਣਾ ਤੇ ਟਰੱਕ ਤੇ ਟ੍ਰੇਲਰ ਕੱਢੀਏ ਇਹਦੇ ਨੀਚੋਂ। ਉਹ ਗੈਪ ਪੈਣਾ ਸਟਾਰਟ ਹੋ ਗਿਆ। ਬਸ ਆਪਾਂ ਥੋੜ੍ਹਾ ਜਿਹਾ ਗੈਪ ਰੱਖਣਾ ਹੁੰਦਾ ਵੀ ਆਪਣਾ ਟ੍ਰੇਲਰ ਬਾਹਰ ਨਿਕਲ ਜੇ ਬਸ ਇੰਨਾ ਹੀ ਤੇ ਬਸ। ਸੋ ਟਰੱਕ ਲਾਤਾ ਆਪਾਂ ਪਾਰਕਿੰਗ ਤੇ, ਤੇ ਚੱਲਦੇ ਹਾਂ ਆਪਾਂ ਡਿਫਾਲਟਰ ਵੱਲ। ਮੌਸਮ ਵਧੀਆ ਹੋਇਆ ਅੱਜ, ਧੁੱਪ ਵੀ ਆ, ਬੱਦਲ ਵੀ ਨੇ।
ਅਗਲੇ ਹਫਤੇ ਜਿਹੜਾ ਰੂਟ ਆ ਮੇਰਾ 33 ਨੰਬਰ, ਉਹ ਹੈਗਾ ਛੋਟਾ ਟਰੱਕ, ਪਰ ਉਹਦੇ ਨਾਲ ਵੀ ਟ੍ਰੇਲਰ ਹੈਗਾ ਵਾ, ਉਹ ਬਾਕਸ ਟਰੱਕ ਆ। ਉਹ ਜਿਹੜਾ ਸਾਹਮਣੇ ਉਹ ਯੈਲੋ ਟਰੱਕ ਆ ਰਿਹਾ, ਉੱਦਾਂ ਦਾ ਵਾ। ਇਹ ਤੇ ਕਰਨਾ ਵਾ 33 ਨੰਬਰ ਰੂਟ। ਚਲੋ ਮਿਲਦੇ ਹਾਂ ਪਾਰਕਿੰਗ 'ਚ। ਉਹ ਸੀ ਡਿਫਾਲਟਰ 4972। ਸੋ ਇਹ ਸੀ ਮੇਰੀ ਰੂਟੀਨ GERMAN ਦੇ ਵਿੱਚ, ਤੇ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।